ਇੱਕ ਕਾਗਜ਼ ਦਿਖਾਉਣ ਲੱਗਿਆ ਤੁਹਾਨੂੰ ਤੇ ਇਹਦੇ ਬਾਰੇ ਗੱਲ ਕਰਨੀ ਹੈ। ਜੇਕਰ ਸਹਿਮਤ ਹੋਏ ਤਾਂ ਵੀਡੀਓ ਨੂੰ ਸ਼ੇਅਰ ਵੀ ਕਰੀ ਜਾਇਓ ਤੇ ਆਪੋ ਆਪਣੇ ਪਿੰਡਾਂ ਦੇ ਵਿੱਚ ਇਸ ਗੱਲ ਨੂੰ ਲਾਗੂ ਵੀ ਕਰਿਓ, ਕਿਉਂਕਿ ਜੇਕਰ ਪਿੰਡ-ਪਿੰਡ ਦੇ ਵਿੱਚ ਇਸ ਚੀਜ਼ ਦਾ ਵਿਰੋਧ ਹੋਣਾ ਹੈ, ਫੇਰ ਕਿਤੇ ਜਾ ਕੇ ਮੋਦੀ ਸਰਕਾਰ ਦੇ ਕੰਨਾਂ ਤੇ ਜੂੰ ਸਰਕਣੀ ਹੈ। ਪੰਜਾਬ ਦੇ ਵਿੱਚ ਨਹੀਂ, ਇਹ ਪੂਰੇ ਭਾਰਤ ਦੇ ਵਿੱਚ ਚੱਲ ਰਿਹਾ, ਕਿਉਂਕਿ ਪੰਜਾਬੀਆਂ ਨੂੰ ਤਾਂ ਵੱਖਰਾ ਕੀਤਾ ਹੀ ਜਾ ਰਿਹਾ। ਚਾਹੇ ਉਹ ਕਿਸਾਨੀ ਅੰਦੋਲਨ ਹੋਵੇ, ਕੋਈ ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਹੈਗਾ ਜਾਂ ਨਹੀਂ ਹੈਗਾ, ਉਹ ਮੈਟਰ ਨਹੀਂ ਕਰਦਾ। ਪਰ ਕੀ ਤੁਸੀਂ ਜਿਹੜੀ ਸਰਕਾਰ ਹੈ ਉਹ ਸਹੀ ਢੰਗ ਦੇ ਨਾਲ ਚੁਣੀ ਜਾਵੇ, ਜਿਹੜਾ ਤੁਹਾਡੇ ਤੇ ਰਾਜ ਕਰਨ ਵਾਲਾ ਬੰਦਾ ਹੈ, ਉਹ ਸਹੀ ਤਰੀਕੇ ਨਾਲ ਚੁਣਿਆ ਜਾਵੇ, ਵੀ ਉਹਦੇ ਵਿੱਚ ਤਾਂ ਤੁਸੀਂ ਸਹਿਮਤ ਹੈ ਜਾਂ ਨਹੀਂ ਹੈ? ਜੇ ਤੁਸੀਂ ਵਾਕਈ ਉਹਦੇ ਵਿੱਚ ਸਹਿਮਤ ਹੋ ਤਾਂ ਅੱਜ ਕੱਲ੍ਹ ਮੁੱਦਾ ਚੱਲ ਰਿਹਾ EVM ਦਾ, ਜਿਹੜਾ ਹੁਣ ਤੁਹਾਡੇ ਘਰ ਤੱਕ ਪਹੁੰਚਣ ਲੱਗ ਗਿਆ, ਯਾਨੀ ਪਿੰਡ ਤੱਕ, ਘਰ ਤੱਕ, ਗਲੀ ਮੁਹੱਲੇ ਤੱਕ। ਕੀ ਕਹਿੰਦੇ ਆ ਕੇ ਕਿ ਤੁਹਾਨੂੰ ਟ੍ਰੇਨਿੰਗ ਦੇਣੀ ਹੈ। ਹੁਣ ਟ੍ਰੇਨਿੰਗ ਦਾ ਵਿਰੋਧ ਤਾਂ ਬਹੁਤ ਸਾਰੇ ਲੋਕ ਕਰ ਰਹੇ ਨੇ, ਤੁਹਾਡੇ ਸਾਹਮਣੇ ਵੀ ਬੈਠੇ ਆ, ਤੁਹਾਨੂੰ ਕਿਰਪਾਲ ਸਿੰਘ ਬਾਦੀਆਂ ਨਾਲ ਮਿਲਾਵਾਂਗੇ। ਉੱਥੋਂ ਹੀ ਸਾਡੇ ਵੀ ਦਿਮਾਗ ਦੇ ਵਿੱਚ ਇੱਕ ਗੱਲ ਆਈ ਹੈ ਕਿ ਜਿੰਨੇ ਕੁ ਭਰਾ ਹੈਗੇ ਆ, ਉਹਨਾਂ ਤੱਕ ਇਹ ਗੱਲ ਪਹੁੰਚਾਈ ਜਾਵੇ ਕਿ ਜਿਵੇਂ ਤੁਹਾਡੇ ਤੱਕ ਗੱਲ ਪਹੁੰਚਦੀ ਹੈ, ਇਸ ਗੱਲ ਨੂੰ ਤੁਸੀਂ ਵੀ ਪੂਰੇ ਪੰਜਾਬ 'ਚ ਨਹੀਂ, ਪੂਰੇ ਭਾਰਤ 'ਚ ਫੈਲਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਜਿਹੜੇ ਆਉਣ ਵਾਲੀਆਂ ਇਲੈਕਸ਼ਨਾਂ ਅਸੀਂ ਸਹੀ ਤਰੀਕੇ ਦੇ ਨਾਲ ਇਲੈਕਸ਼ਨਾਂ ਕਰਵਾ ਸਕੀਏ। ਹੁਣ ਆਪਾਂ ਮੇਨ ਮੁੱਦੇ ਦੇ ਉੱਪਰ ਆਉਣੇ ਆ। EVM ਦਾ ਹਰੇਕ ਵਿਰੋਧ ਕਰਦਾ ਹੈ, ਪਰ ਉਸ ਵਿਰੋਧ ਨੂੰ ਉੱਚੇ ਪੱਧਰ ਤੇ ਚੱਕਣ ਦੇ ਲਈ ਜੇਕਰ ਤੁਸੀਂ ਵੀ ਸਹਿਮਤ ਹੋ ਕਿ ਉਸ ਦਾ ਵਿਰੋਧ ਹੋਵੇ, ਤੁਸੀਂ EVM ਰਾਹੀਂ ਸਰਕਾਰ ਨਹੀਂ ਚੁਣਨਾ ਚਾਹੁੰਦੇ, ਕਿਉਂਕਿ ਜਿਹੜੀ ਸਰਕਾਰ ਕੋਲੇ ਪਾਵਰ ਹੁੰਦੀ ਹੈ ਉਹ EVM ਰਾਹੀਂ ਇੱਕ ਵੋਟ ਵੀ ਪੈਂਦੀ ਹੈ ਤਾਂ 100 ਦਿਖਾਉਂਦੀ ਹੈ, ਜੇ 100 ਪੈਂਦੀ ਹੈ ਤਾਂ ਲੱਖ ਦਿਖਾਉਂਦੀ ਹੈ। ਤਾਂ EVM ਨਾਲ ਤਾਂ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਚੁਣਨਾ ਬਹੁਤ ਆਸਾਨ ਹੈ। ਇਸੇ ਕਰਕੇ ਜੇਕਰ ਤੁਸੀਂ ਵਿਰੋਧ 'ਚ ਹੋ, ਤੁਹਾਡੇ ਨਾਲ ਗੱਲਬਾਤ ਕਰਾਉਣੇ ਆ। ਹੁਣ ਬਾਦੀਆਂ ਸਾਹਿਬ, ਤੁਸੀਂ ਦੱਸਿਓ ਕਿ ਤੁਹਾਡੇ ਪਿੰਡ ਦੇ ਵਿੱਚ ਕੀ ਘਟਨਾ ਵਾਪਰੀ ਸੀ ਜਿਹੜੀ ਕਿ ਤੁਸੀਂ ਵਿਰੋਧ ਕੀਤਾ ਪਰ ਵੀਡੀਓ ਨਹੀਂ ਪਾਈ। ਵੀਡੀਓ ਪਾਉਣੀ ਤਾਂ ਜ਼ਰੂਰੀ ਹੈ ਕਿਉਂਕਿ ਲੋਕਾਂ ਤੱਕ ਗੱਲ ਜਾਵੇ ਤੇ ਲੋਕ ਆਵਾਜ਼ ਉਠਾਉਣ। ਗੱਲ ਸ਼ੁਰੂ ਕਰੋ ਜੀ।
ਮੈਂ ਜੀ ਕਿਰਪਾਲ ਸਿੰਘ ਬਾਦੀਆਂ, ਭਰਮੀ ਫੌਜੀ।
ਹਾਂਜੀ।
ਕੱਲ੍ਹ ਸਾਡੇ ਪਿੰਡ ਦੇ ਵਿੱਚ BLO ਸਾਹਿਬ ਆਏ।
ਹਾਂਜੀ।
BLO ਨੇ ਮੈਨੂੰ ਆਣ ਕੇ ਫੋਨ ਕੀਤਾ ਵੀ ਮੈਂਬਰ ਸਾਹਿਬ, ਕੁਛ ਬੰਦੇ ਲੈ ਕੇ ਆਓ, ਆਪਣੇ ਪਿੰਡ ਦੇ ਵਿੱਚ EVM ਦੀ ਟ੍ਰੇਨਿੰਗ ਦੇਣੀ ਆ ਕਿ ਤੁਸੀਂ ਵੋਟ ਕਿਵੇਂ ਪਾਉਣੀ ਆ ਜਾਂ EVM ਕਿੱਥੋਂ ਤੱਕ ਸਹੀ ਆ, ਕਿੱਥੋਂ ਤੱਕ ਗਲਤ ਹੈ। ਉਹਦੇ ਵਿੱਚ ਵੋਟ ਪਾ ਕੇ ਤੁਹਾਨੂੰ ਡੈਮੋ ਦਿਖਾਇਆ ਜਾਵੇਗਾ।
ਹਾਂਜੀ।
ਤੇ ਤੁਸੀਂ ਬੰਦੇ ਲੈ ਕੇ ਆਓ। ਤੇ ਮੈਥੋਂ ਗਲਤੀ ਇੰਨੀ ਜ਼ਰੂਰ ਹੋਈ ਆ ਕਿ ਮੈਨੂੰ ਜਾਣਾ ਚਾਹੀਦਾ ਸੀ ਔਰ ਮੈਨੂੰ ਉੱਥੇ ਜਾ ਕੇ ਰਿਕਾਰਡਿੰਗ ਕਰਕੇ ਤੇ ਰਿਕਾਰਡਿੰਗ ਰਾਹੀਂ ਹੀ ਭਰਾਵਾਂ ਦੇ ਆਪਣੀ ਜੋ ਪਬਲਿਕ ਆ ਸਾਨੂੰ
ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਆਵਾਜ਼ ਜਾਵੇ, ਲੋਕ ਅਵੇਅਰ ਹੋਣ, ਇਹਨਾਂ ਦਾ ਵਿਰੋਧ ਹੋਵੇ। ਜਦੋਂ ਸਾਰੇ ਲੋਕ ਵਿਰੋਧ ਕਰਨਗੇ ਤਾਂ EVM ਰਾਹੀਂ ਚੁਣਾਵ ਨਹੀਂ ਹੋਊਗਾ, ਇਹ ਬੈਲਟ ਪੇਪਰ ਰਾਹੀਂ ਹੋਣਾ ਤੈਅ ਹੈ। ਪਰ ਉਹਦੇ ਲਈ ਤੁਹਾਡਾ ਸਭ ਦਾ ਸਾਥ ਦੇਣਾ ਜ਼ਰੂਰੀ ਹੈ। ਤੁਸੀਂ ਵਿਰੋਧ ਕਰੋ, ਜਦੋਂ ਜਗ੍ਹਾ ਜਗ੍ਹਾ ਤੋਂ ਵਿਰੋਧ ਹੋਊਗਾ। ਹੁਣ ਕੀ ਕਰ ਰਹੇ ਆ ਇਹ?
ਇੱਕ ਪਿੰਡ ਦੇ ਵਿੱਚ EVM ਲੈ ਕੇ ਜਾਂਦੇ ਆ, 10 ਬੰਦਿਆਂ ਦੀ ਵੀਡੀਓ ਬਣਾਉਂਦੇ ਆ ਕਿ ਅਸੀਂ ਟ੍ਰੇਨਿੰਗ ਦਿੱਤੀ, ਨਾਲ ਦੇ ਨਾਲ ਉਹੋ ਜਿਹਾ ਫਾਰਮ ਭਰਾਉਣਗੇ ਇਹ ਕਿ ਜੇ ਹਾਂ ਜੀ ਇਹ ਲੋਕ EVM ਦੇ ਨਾਲ ਸਹਿਮਤ ਹੈ, ਤੇ ਜਦੋਂ ਸਹਿਮਤ ਹੋਣਗੇ ਤਾਂ ਕੋਰਟ ਨੂੰ ਫੈਸਲਾ ਦੇਣਾ ਆਸਾਨ ਹੈ। ਇਸੇ ਕਰਕੇ ਜੇਕਰ ਤੁਹਾਡੇ ਪਿੰਡ ਦੇ ਵਿੱਚ ਕੋਈ ਲੋਕ ਆਉਂਦੇ ਆ, ਜੇ BJP ਵਾਲੇ ਵੀ 10 ਖੜੇ ਹੁੰਦੇ ਆ ਤਾਂ ਉਹਨਾਂ ਦਾ ਵਿਰੋਧ ਕਰਕੇ ਵੀਡੀਓ ਬਣਾ ਕੇ ਆਪੋ ਆਪਣੇ ਪਿੰਡ ਦੀ ਨੈਟ ਦੇ ਉੱਪਰ ਚਾੜੋ, ਤਾਂ ਕਿ ਜਿਹੜਾ ਇਹਦਾ ਸਹੀ ਉਪਯੋਗ ਹੋ ਸਕੇ, ਜਿਹੜਾ EVM ਰਾਹੀਂ ਚੁਣਾਵ ਰੁਕ ਸਕੇ ਤੇ ਜਿਹੜਾ ਹੈਗਾ ਬੈਲਟ ਪੇਪਰ ਰਾਹੀਂ ਚੁਣਾਵ ਹੋ ਸਕੇ। ਅਵਤਾਰ ਸਿੰਘ ਜੀ, ਤੁਸੀਂ ਕੁਝ ਬੋਲਣਾ ਚਾਹੋਗੇ?
ਮੈਂ ਤਾਂ ਚਮਕੌਰ ਸਿੰਘ ਜੀ ਇਹ ਬੋਲਣਾ ਚਾਹੂੰਗਾ ਕਿ ਇਹ ਮਸ਼ੀਨਾਂ ਜਿਹੜੇ ਦੇਸ਼ਾਂ ਦੇ ਵਿੱਚੋਂ ਮੰਗਾਈਆਂ, ਉਹ ਦੇਸ਼ਾਂ ਨੇ ਇਸ ਮਸ਼ੀਨਾਂ ਦੇ ਉੱਤੋਂ ਇਲੈਕਸ਼ਨ ਕਰਾਉਣੇ ਬੰਦ ਕਰ ਦਿੱਤੇ ਗਏ ਸੀ। ਸਾਡੇ ਦੇਸ਼ ਦਾ ਜੋ ਪੈਸਾ ਇਸ ਮਸ਼ੀਨਾਂ ਤੇ ਖਰਚ ਕੇ ਉਹ ਦੇਸ਼ ਤੋਂ ਮਸ਼ੀਨਾਂ ਮੰਗਾਈਆਂ ਗਈਆਂ, ਜਾਪਾਨ, ਆਸਟ੍ਰੇਲੀਆ, ਕੈਨੇਡਾ ਤੋਂ, ਉਹ ਉੱਥੋਂ ਦੀਆਂ ਸਰਕਾਰਾਂ ਨੇ ਮਸ਼ੀਨ ਨੂੰ ਫੇਲ ਕਰਤਾ ਸੀ ਕਿ ਵੀ ਇਹ ਮਸ਼ੀਨਾਂ ਫੇਲ ਹੈ, ਇਹ ਅਸੀਂ ਵੋਟ ਕਿਹਨੂੰ ਪਾਉਂਦੇ ਆ, ਜਾਂਦੀ ਕਿਸੇ ਹੋਰ ਨੂੰ ਆ।
ਹਾਂਜੀ।
ਦੇਖੋ, ਇਸੇ ਤਰੀਕੇ ਨਾਲ ਮਿਸਾਲ ਹੈ ਕਿ ਕਈ ਇੰਜੀਨੀਅਰਾਂ ਦੀਆਂ ਵੀ ਵੀਡੀਓ ਆ ਗਈਆਂ, ਜੋ ਇੰਜੀਨੀਅਰ ਦੱਸ ਰਿਹਾ ਕਿ ਇੱਕ ਕਿਸਾਨ ਭਰਾ ਜਾਂ ਕੋਈ ਹੋਰ ਵਪਾਰੀ ਆਪਦੇ ਖੇਤ ਦੇ ਵਿੱਚ ਇੱਕ ਮੋਬਾਈਲ ਦੇ ਰਾਹੀਂ ਘਰੋਂ ਬੈਠਾ ਮੋਟਰ ਚਲਾ ਸਕਦਾ ਹੈ ਤੇ ਘਰੋਂ ਬੈਠਾ ਹੀ ਮੋਟਰ ਬੰਦ ਕਰ ਸਕਦਾ ਹੈ। ਕਦੋਂ ਲਾਈਟ ਆਉਂਦੀ ਹੈ, ਕਦੋਂ ਜਾਂਦੀ ਹੈ, ਉਹਨੂੰ ਉਹਦੇ ਮੋਬਾਈਲ ਦੇ ਰਾਹੀਂ ਪਤਾ ਲੱਗ ਜਾਂਦਾ ਹੈ। ਉਹ ਇੰਜੀਨੀਅਰ ਵੀ ਇਹ ਕਹਿ ਰਿਹਾ ਸੀ ਕਿ ਤੁਸੀਂ ਮੈਨੂੰ ਦੱਸੋ ਕਿ ਕਿਹੜੀ ਪਾਰਟੀ ਨੂੰ ਤੁਸੀਂ ਵੋਟਾਂ ਪਾਉਣੀਆਂ, ਮਸ਼ੀਨ ਨੂੰ ਮੈਂ ਘਰੋਂ ਬੈਠੇ ਹੈਂਗ ਕਰ ਦੂੰਗਾ, ਤੁਸੀਂ ਜਿਹਨੂੰ ਮਰਜ਼ੀ ਵੋਟ ਪਾਈ ਜਾਇਓ। ਮੈਂ ਵੀ ਸਾਡੇ ਗਿੱਦੜਬਾਹਾ ਸੁਵਿਧਾ ਕੇਂਦਰ ਦੇ ਵਿੱਚ ਕੰਮ ਗਿਆ ਸੀਗਾ, ਕਿਸੇ ਨੌਜਵਾਨ ਦਾ ਕੰਮ ਕਰਾਉਣ ਵਾਸਤੇ ਗਿਆ ਸੀਗਾ, ਤੇ ਉਹਨਾਂ ਨੇ ਗੇਟ ਚੋਂ ਅੰਦਰ ਵੜਦੇ ਸਾਰ ਹੀ ਸਭ ਤੋਂ ਪਹਿਲਾਂ ਕਹਿੰਦੇ ਸੀ ਕਿ ਕੰਮ ਬਾਅਦ ਚ, ਪਰਚੀ ਟੋਕਨ ਤੁਹਾਨੂੰ ਬਾਅਦ ਚ ਮਿਲੂਗਾ, ਪਹਿਲਾਂ ਤੁਸੀਂ ਉਹ ਮਸ਼ੀਨ ਦੇ ਉੱਤੇ ਜਾ ਕੇ ਵੋਟ ਪਾਉਣ ਦੀ ਟ੍ਰੇਨਿੰਗ ਕਰੋ। ਯਾਰ, ਅਸੀਂ ਕੋਈ ਭੁੱਲੇ ਹੋਏ ਆ? ਸਾਡੇ ਪਿਓ ਦਾਦੇ ਸਾਡੇ ਹੁਣ ਤੱਕ ਬੈਲਟ ਪੇਪਰਾਂ ਦੇ ਉੱਤੇ ਵੋਟ
ਅਸਲ ਦੇ ਵਿੱਚ ਕੀ ਆ ਅਵਤਾਰ ਜੀ, ਉਹ ਕੀ ਕੀਤਾ ਜਾ ਰਿਹਾ, ਤੁਹਾਡੀ ਨਫਰੀ ਨੋਟ ਕੀਤੀ ਜਾਂਦੀ ਹੈ ਵੀ ਕਿੰਨੇ ਜਣਿਆਂ ਨੂੰ ਅਸੀਂ ਟ੍ਰੇਨਿੰਗ ਦੇਤੀ, ਕਿੰਨੇ ਜਾਣੇ ਇਸ EVM ਦੇ ਚੁਣਾਵ ਦੇ ਨਾਲ ਸਹਿਮਤ ਹੈ। ਤੇ ਜਦੋਂ ਤੁਹਾਡੀ ਨਫਰੀ ਅੱਗੇ ਚਲੀ ਜਾਣੀ ਹੈ ਤਾਂ ਕੋਰਟਾਂ ਨੂੰ ਫੈਸਲੇ ਦੇਣੇ, ਇਹਨਾਂ ਨੂੰ ਫੈਸਲਾ ਲੈਣਾ ਆਸਾਨ ਹੋਊਗਾ, ਫਿਰ EVM ਨਾਲ ਚੁਣਾਵ ਹੋਊਗਾ ਤੇ ਮੋਦੀ ਦੁਬਾਰੇ ਤੈਅ ਹੈ। ਤਾਂ ਇਸ
ਅਸੀਂ ਵਿਰੋਧ ਤਾਂ ਜ਼ਰੂਰ ਕੀਤਾ, ਪਰ ਅਸੀਂ ਜਾ ਕੇ ਉੱਥੇ ਜਿਹੜੇ ਮਾਸਟਰ ਬੈਠੇ ਸੀ ਟ੍ਰੇਨਿੰਗ ਦੇਣ ਵਾਸਤੇ, ਉਹਦਾ ਵਿਰੋਧ ਕੀਤਾ ਵੀ ਕਿਰਪਾਲ ਸਿੰਘ ਜੀ ਬਾਦੀਆਂ ਸਾਹਿਬ ਵੀ ਨਹੀਂ ਗਏ। ਮੈਂ ਉੱਥੇ ਉਹਨਾਂ ਦਾ ਵਿਰੋਧ ਜ਼ਰੂਰ ਕੀਤਾ। ਫਿਰ ਉਹ ਮੈਨੂੰ ਕਹਿੰਦੇ ਕਿ ਵੋਟ ਪਾਓ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਏ ਤੇ ਵੋਟ ਪਾਉਣ ਲੱਗਿਆ। ਜਦੋਂ ਮੈਂ ਏ ਤੇ ਵੋਟ ਪਾਉਣ ਲੱਗਾ, ਕਾਫੀ ਚਿਰ ਮਸ਼ੀਨ ਉਹ ਚੱਲੀ ਨਹੀਂ, ਚੱਲੀ ਨਹੀਂ। ਮੈਂ ਉਹਨਾਂ ਕਿਹਾ ਵੀ ਇਹ ਚੱਲ ਨਹੀਂ ਰਹੀ ਮਸ਼ੀਨ, ਕਦੇ ਚੱਲੂਗੀ ਜੀ? ਉਹਨਾਂ ਨੇ ਕੋਈ ਉੱਧਰੋਂ ਹਰਕਤ ਕੀਤੀ, ਉਹਨੇ ਏ ਤੇ ਵੋਟ ਪਾਤੀ। ਪਰਚੀ ਏ ਦੇ ਉੱਤੇ ਨਿਕਲ ਆਈ ਹੈ, ਪਰ ਵੋਟ ਉਹ ਕਿੱਥੇ ਜਾ ਰਹੀ ਹੈ, ਉਹ ਸਾਨੂੰ ਨਹੀਂ ਪਤਾ।
ਉਹਨਾਂ ਗੱਲਾਂ, ਉਹ ਦੇਖੋ, ਉਹ ਉੱਚੇ ਲੈਵਲ ਦੀਆਂ ਮਤਲਬ ਜਿਹੜੀਆਂ ਹੈਗੀਆਂ, ਸਭ ਨੂੰ ਪਤਾ ਇਹਨਾਂ ਚੀਜ਼ਾਂ ਦਾ ਵੀ ਇਹ ਕੀ ਹੈ ਕਿ ਵੋਟ ਉਧਰ ਨੂੰ ਜਾਂਦੀ ਆ। ਉਹ ਤਾਂ ਚਲੋ ਹਾਈ ਲੈਵਲ ਦੀਆਂ ਗੱਲਾਂ। ਅਸੀਂ ਕੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਇੱਕ ਜੇਕਰ EVM ਦੇ ਵਿਰੋਧ ਚੋਂ ਤਾਂ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਜਿਹੜਾ ਹੈਗਾ EVM ਦਾ ਵਿਰੋਧ ਵੀ ਕਰਿਓ। ਤੇ ਜੇਕਰ ਤੁਸੀਂ EVM ਦੇ ਵਿਰੋਧ 'ਚ ਨਹੀਂ ਹੈ ਤਾਂ ਤੁਹਾਡਾ ਕਹਿਣਾ ਹੀ ਕੀ ਹੈ? ਸਹੀ ਚੁਣਾਵ ਹੋਵੇ, ਉਹਦੇ 'ਚ ਚਾਹੇ ਮੋਦੀ ਆ ਜੇ ਤੇ ਚਾਹੇ ਕੋਈ ਹੋਰ ਆ ਜੇ, ਮੈਂ ਕਹਿੰਦਾ ਵੀ ਸਹੀ ਚੁਣਾਵ ਹੋਣਾ ਚਾਹੀਦਾ। ਜਿਹੜੇ ਨੂੰ ਲੋਕ ਵੱਧ ਚਾਹੁਣਗੇ ਉਹ ਆ ਜਾਊਗਾ।
ਚਮਕੌਰ ਸਿੰਘ ਜੀ, ਇਹ ਵੀ ਹੈਗਾ ਕਿ ਅੱਜ ਆਪਾਂ ਇੱਥੇ ਬੈਠੇ ਹਾਂ, ਅੱਜ ਅਸੀਂ ਇਹ ਕਿਰਪਾਲ ਸਿੰਘ ਜੀ ਬਾਦੀਆਂ, ਅਸੀਂ ਸਾਰੇ, ਤੁਸੀਂ ਵੀ ਸਾਡੇ ਨਾਲ ਸਹਿਮਤ ਆ।
ਹਾਂਜੀ,
ਅਸੀਂ ਅੱਜ ਤੋਂ ਬਾਅਦ ਹੀ ਪਿੰਡ ਪਿੰਡ ਜਾ ਕੇ ਜਿਹੜੇ ਸਾਡੇ ਨੌਜਵਾਨ ਹੈਗੇ ਆ, ਮਾਤਾਵਾਂ ਭੈਣਾਂ ਹੈਗੀਆਂ, ਅੱਜ ਤੋਂ ਹੀ ਉਹਨਾਂ ਨੂੰ ਅਵੇਅਰ ਕਰਾਂਗੇ ਕਿ ਜੇ ਕੋਈ ਤੁਹਾਨੂੰ ਮਸ਼ੀਨ ਦੇ ਉੱਤੇ ਟ੍ਰੇਨਿੰਗ ਦੇਣ ਵਾਸਤੇ ਆਉਂਦਾ ਤਾਂ ਉਹਦੀ ਟ੍ਰੇਨਿੰਗ ਨਹੀਂ ਕਰਨੀ। ਅਸੀਂ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਆਪਦੇ ਪਿੰਡ ਦੇ ਵਿੱਚ ਮਸ਼ੀਨ ਨੂੰ ਐਂਟਰੀ ਨਹੀਂ ਹੋਣ ਦੇਣਾ, ਅਸੀਂ ਵੋਟ ਹੀ ਨਹੀਂ ਪਾਉਣੀ, ਅਸੀਂ ਇਹ ਅਵੇਅਰ ਕਰਾਂਗੇ ਪਿੰਡਾਂ ਦੇ ਵਿੱਚ ਜਾ ਕੇ।
ਬੈਲਟ ਪੇਪਰ
ਵੋਟ ਨਹੀਂ ਪਾਉਣੀ। ਅਵਤਾਰ ਜੀ, ਇੱਥੇ ਫਿਰ ਇੱਕ ਸਵਾਲ ਆਉਂਦਾ ਉੱਠ ਕੇ, ਵੋਟ ਨਹੀਂ ਪਾਉਂਗੇ, ਜੇ ਦੋ ਵੋਟਾਂ ਪੈ ਗਈਆਂ ਤਾਂ ਵੀ ਮੋਦੀ ਦਾ ਕੋਈ ਨਾ ਕੋਈ PM ਨੇ ਜਿੱਤ ਜਾਣਾ। ਗੱਲ ਅਸੀਂ ਇਹ ਨਹੀਂ ਸਹਿਮਤ, ਸਾਡੇ ਲੋਕ ਕੀ ਕਹਿੰਦੇ ਆ, ਮੈਂ ਨੋਟਾਂ ਨੂੰ ਵੋਟ ਪਾ ਦੂੰਗਾ, ਮੈਂ ਵਿਰੋਧ ਕਰ ਦੂੰਗਾ। ਨਹੀਂ, ਅਸੀਂ ਉਸ ਨੂੰ ਅਸਲੀ ਤਰੀਕੇ ਦੇ ਨਾਲ ਜਾ ਕੇ, ਜਿਵੇਂ ਮੈਂ ਕਹਿੰਦਾ ਕਿ EVM ਦਾ ਵਿਰੋਧ ਕਰੀਏ, ਆਪਾਂ EVM ਦਾ ਵਿਰੋਧ ਕਰਕੇ ਹੀ ਵੀ ਨਹੀਂ, ਅਸੀਂ EVM ਰਾਹੀਂ ਚੁਣਾਵ ਕਰਨ ਹੀ ਨਹੀਂ ਦੇਣਾ। ਜਦੋਂ ਇੱਕ ਪਿੰਡ ਦੇ ਵਿੱਚ ਪ੍ਰੋਪਰ ਚੁਣਾਵ ਨਹੀਂ ਹੋਊਗਾ ਤਾਂ ਫਿਰ ਇਹਨਾਂ ਨੂੰ ਕੁਝ ਸੋਚਣਾ ਪੈਣਾ। ਤੇ ਜੇ ਅਸੀਂ ਮਤਲਬ ਐਦਾਂ ਸੋਚਾਂਗੇ ਵੀ ਅਸੀਂ ਵੋਟ ਨਹੀਂ ਪਾਵਾਂਗੇ, ਤੁਸੀਂ ਨਹੀਂ ਪਾਓਗੇ, ਹੋਰ ਬਥੇਰੇ ਆ ਵੋਟਾਂ ਪਾਉਣ ਵਾਲੇ।
ਨਹੀਂ ਚਮਕੌਰ
ਨਹੀਂ ਨਹੀਂ, ਇੱਕ ਗੱਲ ਹੋਰ ਹੈ ਚਮਕੌਰ ਜੀ,
ਹਾਂਜੀ, ਨਹੀਂ ਇਸ ਗੱਲ ਦਾ ਦੇਖੋ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਕਲੀਅਰ ਹੋਣਾ ਚਾਹੀਦਾ।
ਮੈਂ ਕਹਿੰਦਾ ਹੈ ਵੀ ਜੇ ਇਹਨਾਂ ਨੇ ਇਹੋ ਹੀ EVM ਵਾਲਾ ਜਾਣੀ ਸਾਨੂੰ ਇਹ ਸਹਾਇਤਾ ਹੀ ਦੇਣੀ ਵੀ ਅਸੀਂ ਕਿੱਥੇ ਮੋਹਰਾਂ ਲਾਉਂਦੇ ਫਿਰਾਂਗੇ, ਫਿਰ ਸਾਨੂੰ ਹੋਰ ਦੇ ਦੇਣ ਥੋੜੀ ਜਿਹੀ ਟ੍ਰੇਨਿੰਗ ਸਾਨੂੰ ਦੇ ਕੇ ਤੇ ਸਾਡੀ ਮੋਬਾਈਲ ਤੇ ਸਾਡੀ ਵੋਟ ਪਵਾ ਲੈਣ, ਅਸੀਂ ਘਰ ਘਰ ਮੋਬਾਈਲ ਤੇ ਬੈਠ ਕੇ ਵੋਟ ਪਾ।
ਹਾਂਜੀ, ਮੋਬਾਈਲ ਤਾਂ ਇਹ ਪਤਾ ਕੀ ਹੈ ਜੀ, ਇਹ ਬਥੇਰਾ ਕੁਝ ਕਰ ਲੈਣਗੇ। ਅਸਲ ਦੇ ਵਿੱਚ ਫਿਲਹਾਲ ਇੰਡੀਆ ਸਾਡਾ ਇੰਨਾ ਕਿ ਇਹਨਾਂ ਨੇ ਮਤਲਬ ਬੇੜਾ ਗਰਕ ਕਰਤਾ ਹੈ, ਤੇ ਜਿਹੜਾ ਅਸੀਂ ਜੇ ਕਹੀਏ ਤੇ ਇੱਕ ਵਾਰੀ ਜਿਹੜਾ ਹੈਗਾ ਬੈਲਟ ਪੇਪਰ ਦੇ ਉੱਪਰ ਆ ਕੇ ਉਹਦੇ ਤੇ ਵੀ ਨਿਗਰਾਨੀ ਰੱਖ ਕੇ ਇੱਕ ਵਾਰੀ ਜਿਹੜਾ ਹੈਗਾ ਸਹੀ ਰਾਜ ਲਿਆਉਣ ਦੀ ਲੋੜ ਹੈ, ਤੇ ਉਸ ਤੋਂ ਬਾਅਦ ਬਹੁਤ ਕੁਝ ਹੋ ਸਕਦਾ।
ਬੈਲਟ ਪੇਪਰ ਤੇ ਜੇ ਪਾਉਂਦੇ ਇਹ ਜੀ, ਬੈਲਟ ਪੇਪਰ ਤੇ ਇਹ ਵੋਟਾਂ ਪਾਉਂਦੇ ਤੇ ਇਹਨੇ RSS ਨੇ ਆਪਦੇ ਗੁੰਡੇ ਹੀ ਇੰਨੇ ਪੈਦਾ ਕਰ ਲਏ ਵੀ ਉਹ ਤੁਹਾਡੇ ਬੂਥ ਕੈਪਚਰਿੰਗ ਕਰਨਗੇ।
ਚਮਕੌਰ ਜੀ, ਅਸੀਂ ਅੱਜ
ਬੂਥ ਕੈਪਚਰ ਤਾਂ ਉਹ ਤਾਂ ਦੇਖੋ ਜਿਹੜੀ ਵਿਰੋਧੀ ਪਾਰਟੀ ਹੈਗੀ ਹੈ ਉਹਨਾਂ ਨੂੰ ਵੀ ਉੱਥੇ ਦੇਖਣ ਦੀ ਲੋੜ ਹੈ, ਤੇ ਉਹ ਜਦੋਂ ਨਹੀਂ ਐਦਾਂ ਨਹੀਂ ਹੁੰਦਾ ਹੁੰਦਾ, ਇਹ ਕੋਈ ਗੁੰਡਾ ਰਾਜ ਨਹੀਂ ਹੈ, ਠੀਕ ਹੈ, ਗੁੰਡਾ ਰਾਜ ਬਣਾ ਰਹੇ ਆ।
ਬਣਾ ਰਹੇ ਆ।
ਹਾਂ
ਚਮਕੌਰ ਜੀ, ਇਹ ਕਾਂਗਰਸ ਸਰਕਾਰ ਹੀ ਬਾਹਰੋਂ ਮਸ਼ੀਨਾਂ ਖਰੀਦ ਕੇ ਲੈ ਕੇ ਆਈ ਸੀਗੀ, ਪਰ ਅੱਜ ਅਸੀਂ ਤੁਹਾਡੇ ਚੈਨਲ ਦੇ ਥਰੂ ਤੇਰੇ ਸਾਥ ਦੇ ਨਾਲ, ਕਿਰਪਾਲ ਸਿੰਘ ਜੀ ਬਾਦੀਆਂ ਦੇ ਸਾਥ ਨਾਲ, ਅਸੀਂ ਅੱਜ ਤੋਂ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਸਾਬਕਾ ਸੈਨਿਕ ਹੈਗੇ ਆ, ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਅੱਜ ਤੋਂ ਬਾਅਦ ਜਿਹੜੇ ਸਾਡੇ ਹਾਈ ਕੋਰਟ ਦੇ ਵਕੀਲ ਹੈ, ਸੁਪਰੀਮ ਕੋਰਟ ਦੇ ਵਕੀਲ ਹੈ, ਜਿਹੜੇ ਦਿੱਲੀ ਧਰਨਾ ਤੇ ਹੀ ਬੈਠੇ ਆ, ਅਸੀਂ ਅੱਜ ਤੋਂ ਬਾਅਦ ਉਹਨਾਂ ਦਾ ਸਮਰਥਨ ਕਰਦੇ ਹਾਂ ਇਸ ਮਸ਼ੀਨਾਂ ਨੂੰ ਹਟਾਉਣ ਵਾਸਤੇ ਕਿ ਅਸੀਂ ਬੈਲਟ ਪੇਪਰ ਉੱਤੇ ਵੋਟ ਪਾ ਕੇ ਖੁਸ਼ ਹਾਂ। ਅਸੀਂ ਅੱਜ ਤੋਂ ਬਾਅਦ ਅਸੀਂ ਦਿੱਲੀ ਵੀ ਉਹਨਾਂ ਕੋਲ ਪਹੁੰਚਾਂਗੇ, ਉਹਨਾਂ ਦੇ ਧਰਨੇ 'ਚ ਵੀ ਜਾਵਾਂਗੇ, ਉਹਨਾਂ ਦਾ ਸਮਰਥਨ ਵੀ ਕਰਾਂਗੇ, ਕਿਉਂਕਿ ਇੱਕ ਪੜ੍ਹੇ ਲਿਖੇ ਤੇ ਵਕੀਲ ਕਾਨੂੰਨ ਜਾਣਦੇ ਆ ਉਹ ਸਾਰਾ ਕੁਝ। ਅਸੀਂ ਅੱਜ ਤੋਂ ਬਾਅਦ ਸਾਬਕਾ ਸੈਨਿਕ ਆ ਜਿਹੜੇ ਆ, ਅਸੀਂ EVM machine ਦਾ ਵਿਰੋਧ ਕਰਦੇ ਆ ਤੇ ਜਿਹੜੇ ਸਾਡੇ ਵਕੀਲ ਸੁਪਰੀਮ ਕੋਰਟ ਦੇ ਬੈਠੇ ਆ ਦਿੱਲੀ, ਉਹਨਾਂ ਦਾ ਅਸੀਂ ਸਮਰਥਨ ਕਰਦੇ ਹਾਂ।
ਬਿਲਕੁਲ, ਆਪਾਂ ਉਹਨਾਂ ਦੇ ਨਾਲ ਮਿਲ ਕੇ ਇਹ ਪੂਰੇ ਭਾਰਤ ਦੇ ਵਿੱਚ ਜਿਹੜਾ ਹੈਗਾ EVM ਦਾ ਵਿਰੋਧ ਕੀਤਾ ਜਾਵੇ, ਤਾਂ ਕਿ ਜਿਹੜਾ ਸਹੀ ਸਰਕਾਰ ਆਵੇ ਤੇ ਸਹੀ ਜਿਹੜਾ ਹੈਗਾ ਜਿਹਨੂੰ ਲੋਕ ਚਾਹੁੰਦੇ ਆ, ਮਤਲਬ ਉਹ ਜਿਹੜਾ ਹੈਗਾ ਸਾਡਾ ਅਗਲਾ PM ਬਣੇ ਤੇ ਅਗਲੀ ਸਾਡੀ ਸਰਕਾਰ ਬਣੇ।
ਬਣੇ।
ਹੋ ਸਕਦਾ ਜਿਹੜਾ ਭਾਰਤ ਹੈ ਉਹ ਕਿਸੇ ਚੰਗੇ ਰਾਹ ਵੱਲ ਜਾ ਸਕੇ।
ਇਹੀ ਅਪੀਲ ਕਰਦੇ ਹਾਂ ਅਸੀਂ ਕਿ ਅੱਜ ਤੋਂ ਬਾਅਦ ਸਾਰੇ ਹੀ ਪੰਜਾਬ ਦੇ, ਖਾਸ ਕਰਕੇ ਕਿਉਂਕਿ ਅਸੀਂ ਇਸ ਮੁਹਿੰਮ ਨੂੰ ਪੰਜਾਬ ਤੋਂ ਸ਼ੁਰੂ ਕਰੀਏ ਕਿ ਅੱਜ ਤੋਂ ਬਾਅਦ ਸਾਰੇ ਹੀ ਸਾਬਕਾ ਸੈਨਿਕਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਤੁਸੀਂ ਆਪਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਸਮਝਾਓ ਕਿ ਅਸੀਂ ਜਿਹੜੀ ਆ ਵੋਟ ਆ ਜਿਹੜੀ ਇਹ ਆ EVM ਦੇ ਮਸ਼ੀਨ ਦੇ ਰਾਹੀਂ ਅਸੀਂ ਨਹੀਂ ਪਾਉਣੀ।
ਨਹੀਂ ਪਾਉਣੀ।
ਤੇ ਉਸ ਤੋਂ ਬਾਅਦ ਅਸੀਂ ਦੂਜੀਆਂ ਸਟੇਟਾਂ ਦੇ ਵਿੱਚ ਵੀ ਸਾਬਕਾ ਸੈਨਿਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਆਪਦੀ ਆਪਦੀ ਸਟੇਟ ਦੇ ਵਿੱਚ ਇਹਦਾ ਵਿਰੋਧ ਕਰੋ ਕਿ ਅਸੀਂ ਬੈਲਟ ਪੇਪਰ ਤੇ ਵੋਟ ਪਾ ਕੇ ਖੁਸ਼ ਹਾਂ, EVM machine ਦੇ ਉੱਤੇ ਨਹੀਂ ਪਾਉਣੀ।
ਬਾਕੀ EVM ਕਿਸੇ ਪਿੰਡ ਦੇ ਵਿੱਚ ਨਾ ਵੜਨ ਦਿੱਤੀ ਜਾਵੇ ਤਾਂ ਆਟੋਮੈਟਿਕ ਸਰਕਾਰ ਨੂੰ ਜਿਹੜਾ ਹੈਗਾ ਬੈਲਟ ਪੇਪਰ ਦਾ ਰਾਹ ਅਪਣਾਉਣਾ ਪਊਗਾ।
ਉਹ ਵੀ ਜੇ ਲੋੜ ਪਈ, ਜੇ ਨਾ ਇਹਨਾਂ ਨੇ ਕੋਈ ਕਾਨੂੰਨ ਦੇ ਰਾਹੀਂ ਜਾਂ ਨਾ ਇਹਨਾਂ ਨੇ ਇਸ ਚੀਜ਼ ਨੂੰ ਬੰਦ ਕੀਤਾ, ਤਾਂ ਫਿਰ ਅਸੀਂ ਪਿੰਡਾਂ ਦੇ ਵਿੱਚ ਸਾਬਕਾ ਸੈਨਿਕ ਰਲ ਕੇ, ਨੌਜਵਾਨ ਰਲ ਕੇ ਅਸੀਂ ਕਮੇਟੀਆਂ ਬਣਾਵਾਂਗੇ, ਪੰਜ ਪੰਜ ਸੱਤ ਸੱਤ ਕਮੇਟੀਆਂ ਬਣਾਵਾਂਗੇ। ਜੇ ਇੱਕ ਪਿੰਡ ਦੇ ਵਿੱਚ ਦੋ ਬੂਥ ਹੈ ਤਾਂ ਅਸੀਂ ਉੱਥੇ 10 ਕਮੇਟੀਆਂ ਬਣਾਵਾਂਗੇ, ਪੰਜ ਪੰਜ ਕਮੇਟੀਆਂ ਬਣਾ ਕੇ ਕਿ ਆਪਦੇ ਜਿਹੜੇ ਰਸਤੇ ਪਿੰਡ ਨੂੰ ਰਸਤੇ ਆਉਂਦੇ ਆ, ਸੜਕਾਂ ਆਉਂਦੀਆਂ, ਜਿਹੜੇ ਸਾਡੇ ਪਿੰਡ ਨੂੰ ਰਸਤੇ ਆਉਂਦੇ ਆ, ਜਿਹੜੇ ਵੀ ਕਿਸੇ ਮਸ਼ੀਨ ਨੂੰ ਲੱਦ ਕੇ ਉਹ ਕਿਸੇ ਜਿਹੜੇ ਸਾਡੇ ਵੋਟਾਂ ਪਾਉਣ ਵਾਸਤੇ ਆਉਣਗੇ ਮੁਲਾਜ਼ਮ, ਉਹ ਲੈ ਕੇ ਆਉਣਗੇ, ਅਸੀਂ ਉਹਨਾਂ ਦਾ ਨਾਕਾਬੰਦੀ ਕਰਕੇ ਪਿੰਡ ਦੇ ਬਾਹਰ ਹੀ ਉਹਨੂੰ ਆਪਦੇ ਪਿੰਡ ਦੇ ਵਿੱਚ ਐਂਟਰ ਨਹੀਂ ਹੋਣ ਦੇਵਾਂਗੇ ਮਸ਼ੀਨ ਨੂੰ।
ਬਿਲਕੁਲ ਸਹੀ ਗੱਲ ਹੈ ਤੁਹਾਡੀ। ਸਾਰੇ ਵੀਰਾਂ ਦਾ ਧੰਨਵਾਦ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ।
ਜ਼ਰੂਰ ਕਰਿਓ।